ਹਾਂਜੀ ਦੋਸਤੋ, ਦਿਖਾਉਂਦੇ ਅੱਜ ਤੁਹਾਨੂੰ ਸਰਹੰਦ ਮੰਡੀ ਵਿਖੇ ਜਿਹੜਾ ਅਵਾਰਾ ਪਸ਼ੂ ਨੇ ਇਹਨਾਂ ਦਾ ਅੱਡਾ ਜੀ। ਇਹ ਸਾਰਾ ਦਿਨ ਸਾਰੀ ਰਾਤ ਸ਼ਹਿਰ ਦੇ ਵਿੱਚ ਇਹ ਭਲਵਾਨੀ ਗੇੜਾ ਦੇਣ ਤੋਂ ਬਾਅਦ ਰਾਤ ਨੂੰ ਆ ਕੇ ਉਰੇ ਆਰਾਮ ਕਰਦੇ ਨੇ ਜੀ। ਇਹ ਟੈਂਪੂ ਯੂਨੀਅਨ ਨੇੜੇ ਵਿਸ਼ਵਕਰਮਾ ਚੌਂਕ ਆ ਜੀ। ਸਵੇਰ ਦੀਆਂ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ। ਆਰਾਮ ਕਰ ਰਹੇ ਨੇ ਜੀ। ਦਿਨ ਦੇ ਵਿੱਚ ਪੂਰੇ ਸ਼ਹਿਰ ਦੇ ਵਿੱਚ, ਗਲੀ ਮੁਹੱਲਿਆਂ ਦੇ ਵਿੱਚ, ਕੂੜੇ ਦੇ ਡੰਪਾਂ ਦੇ ਵਿੱਚ ਪੂਰੀ ਦਹਿਸ਼ਤ ਬਣ ਜਾਂਦੀ ਹੈ ਜੀ ਇਹਨਾਂ ਦੀ। ਇਸ ਟਾਈਮ ਆਰਾਮ ਕਰ ਰਹੇ ਨੇ। ਸਵੇਰ ਦਾ ਟਾਈਮ ਆ, 5:15 ਵਜੇ ਦਾ। ਦੇਖ ਸਕਦੇ ਹੋ ਲਾਈਵ ਤਸਵੀਰਾਂ। ਨਜ਼ਦੀਕ ਆਪਣਾ ਗੁਰਦੁਆਰਾ ਸਾਹਿਬ ਜੀ। ਇਹ ਕਹਿ ਵੀ ਸਕਦੇ ਆ ਜੀ ਬਈ ਸੈਕਟਰ 13, ਵਾਹ ਜੀ ਵਾਹ, ਸਪੈਸ਼ਲ ਸੈਕਟਰ 13 ਇਹਨਾਂ ਅਵਾਰਾ ਪਸ਼ੂਆਂ ਦੇ ਆਰਾਮ ਕਰਨ ਲਈ ਵਿਸ਼ਰਾਮ ਘਰ ਜਿਹਨੂੰ ਆਪਾਂ ਕਹਿ ਦਿੰਦੇ ਹਾਂ। ਫਿਰ ਇਹਨਾਂ ਨੇ ਕਾਇਮ ਹੋ ਜਾਣਾ ਜੀ ਥੋੜ੍ਹੇ ਸਮੇਂ ਤੱਕ। ਫੇਰ ਦਿਨ ਦੇ ਵਿੱਚ ਲੋਕਾਂ ਨੂੰ ਤੰਗ ਪਰੇਸ਼ਾਨ ਕਰਨਗੇ। ਇਹੀ ਅਵਾਰਾ ਪਸ਼ੂ ਪੂਰਾ ਆਨੰਦ ਮਾਣ ਰਹੇ ਨੇ। ਨੇੜੇ ਟੈਂਪੂ ਯੂਨੀਅਨ, ਸਰਹੰਦ ਮੰਡੀ, ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ। ਦੋਸਤੋ, ਸਾਹਮਣੇ ਦੇਖ ਰਹੇ ਹੋ, ਖੱਬੇ ਹੱਥ ਉਰੇ ਸ਼ਮਸ਼ਾਨ ਘਾਟ ਵੀ ਹੈ ਜੀ। ਇਹਦੇ ਤੋਂ ਥੋੜ੍ਹੀ ਜਿਹੀ ਅੱਗੇ ਬਿਲਕੁਲ ਸਿੱਧਾ ਤੁਸੀਂ ਦੇਖ ਸਕਦੇ ਹੋ ਵਿਸ਼ਵਕਰਮਾ ਚੌਂਕ ਆ ਜਾਂਦਾ ਜੀ ਇੱਧਰ ਭੱਟੀ ਰੋਡ ਤੇ ਨਾਲ ਇਹ ਟੈਂਪੂ ਯੂਨੀਅਨ ਆ। ਵਿਸ਼ਰਾਮ ਕਰ ਰਹੇ ਨੇ ਜੀ। ਥੋੜ੍ਹੇ ਸਮੇਂ ਬਾਅਦ ਭਲਵਾਨੀ ਗੇੜਾ ਫੇਰ ਇਹਨਾਂ ਨੇ ਸ਼ਹਿਰ ਦੇ ਵਿੱਚ ਕੱਢਣਾ। ਐਕਸੀਡੈਂਟ ਦਾ ਵੀ ਕਾਰਨ ਬਣਦੇ ਨੇ ਜੀ ਇਹ। ਨੇੜੇ ਉਰੇ ਸਬਜ਼ੀ ਮੰਡੀ ਲੱਗਦੀ ਹੈ, ਬਹੁਤ ਬੜਾ ਉਰੇ ਕੂੜੇ ਦਾ ਇੱਕ ਡੰਪ ਵੀ ਹੈ। ਕੂੜੇ ਦਾ ਡੰਪ ਹੋਣ ਕਰਕੇ ਤੇ ਸਬਜ਼ੀ ਮੰਡੀ ਉਰੇ ਲੱਗਣ ਕਰਕੇ ਵੀ ਕਾਫੀ ਜ਼ਿਆਦਾ ਸਮੱਸਿਆਵਾਂ ਦਾ ਸ਼ਹਿਰ ਨਿਵਾਸੀਆਂ ਨੂੰ ਸਾਹਮਣਾ ਵੀ ਕਰਨਾ ਪੈ ਰਿਹਾ ਇਹਨਾਂ ਅਵਾਰਾ ਪਸ਼ੂਆਂ ਕਰਕੇ। ਗਿਣਤੀ ਦੇਖ ਸਕਦੇ ਹੋ ਜੀ, ਗਿਣਤੀ ਵੀ ਮੇਰੇ ਹਿਸਾਬ ਦੇ ਨਾਲ ਤਾਂ ਘੱਟੋ ਘੱਟ 35-40 ਦੇ ਕਰੀਬ ਗਿਣਤੀ ਇਹਨਾਂ ਦੀ ਹੋਊਗੀ ਜੀ। ਬਾਕੀ ਇਹਨਾਂ ਤੇ ਨਕੇਲ ਕਿਵੇਂ ਪਾਉਣੀ ਹੈ, ਉਹ ਤਾਂ ਹੁਣ ਉਰੇ ਪ੍ਰਸ਼ਾਸਨ ਦਾ ਕੰਮ ਹੋ ਜਾਂਦਾ। ਆਪਾਂ ਨੇ ਤਾਂ ਦਿਖਾਤਾ ਜੀ ਵੀ ਇਹ ਮੇਨ ਅੱਡਾ ਅਵਾਰਾ ਪਸ਼ੂਆਂ ਦਾ। ਸਾਰਾ ਦਿਨ ਭਲਵਾਨੀ ਗੇੜਾ ਕੱਢਣ ਤੋਂ ਬਾਅਦ ਦੇ ਵਿੱਚ ਉਰੇ ਆ ਕੇ ਰਾਤ ਨੂੰ ਇਹ ਵਿਸ਼ਰਾਮ ਕਰਦੇ ਨੇ। ਵਿਸ਼ਰਾਮ ਘਰ ਆ ਜੀ ਇਹਨਾਂ ਦਾ। ਇਹਨਾਂ ਲਈ ਇੱਕ ਸੈਕਟਰ ਵੀ ਤਿਆਰ ਕਰਿਆ ਗਿਆ ਜੀ, ਆਹ ਦੇਖੋ। ਸੈਕਟਰ 13। ਦੋਸਤੋ, ਕਰੋ ਜੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਜ਼ਿਲ੍ਹਾ ਪ੍ਰਸ਼ਾਸਨ ਤੱਕ ਪਹੁੰਚੇ, ਕਾਬੂ ਕਰਿਆ ਜਾਵੇ ਇਹਨਾਂ ਨੂੰ, ਕਿਉਂਕਿ ਕਿਤੇ ਨਾ ਕਿਤੇ ਐਕਸੀਡੈਂਟ ਦਾ ਕਾਰਨ ਬਣਦੇ ਨੇ ਜੀ ਇਹ ਅਵਾਰਾ ਪਸ਼ੂ। ਮੇਨ ਵਿਸ਼ਰਾਮ ਘਰ ਆ ਜੀ ਇਹਨਾਂ ਦਾ ਇਹ। ਆਪਾਂ ਨੇ ਤਾਂ ਹੁਣ ਦਿਖਾਤਾ, ਬਾਕੀ ਦੇਖਦੇ ਹਾਂ ਜੀ ਜ਼ਿਲ੍ਹਾ ਪ੍ਰਸ਼ਾਸਨ ਇਹਦੇ ਉੱਪਰ ਕੋਈ ਕਾਰਵਾਈ ਕਰਦਾ ਜਾਂ ਇਸੇ ਤਰ੍ਹਾਂ ਇਹਨਾਂ ਲਈ ਸੈਕਟਰ 13 ਦੇ ਵਿੱਚ ਇਸੇ ਤਰ੍ਹਾਂ ਇਹਨਾਂ ਨੂੰ ਉਰੇ ਰੱਖਿਆ ਜਾਊਗਾ ਤੇ VIP ਸਹੂਲਤਾਂ ਇਸੇ ਤਰ੍ਹਾਂ ਇਹਨਾਂ ਨੂੰ ਮਿਲਦੀਆਂ ਰਹਿਣਗੀਆਂ।